ਹਾਂਜੀ, ਗੁੱਡ ਮਾਰਨਿੰਗ ਮੇਰੇ ਜਿਗਰ ਦੇ ਟੋਟਿਆਂ ਨੂੰ। ਅੱਜ ਦੇ ਦਿਨ ਦੀ ਕਰਦੇ ਹਾਂ ਸ਼ੁਰੂਆਤ। ਨਹਾ ਧੋ ਲਏ ਜੀ, ਖਾਣਾ ਖੂਣਾ ਖਾ ਕੇ ਖੇਤਾਂ 'ਚ ਬਰਸੀਨ ਦਾ ਛਿੱਟਾ ਦਵਾ ਕੇ ਬਰਸੀਨ ਬੀਜਣੀ ਅੱਜ। ਫਿਰ ਆਉਣੇ ਆ ਜੀ ਫਤਿਹਗੜ੍ਹ ਸਾਹਿਬ, ਮਿਲਦੇ ਆ ਦੋਸਤਾਂ ਮਿੱਤਰਾਂ ਨੂੰ ਤੇ ਗੁਰਦੁਆਰਾ ਸਾਹਿਬ ਵੀ ਜਾਵਾਂਗੇ ਜੀ। ਆਜੋ ਜੀ, ਰੋਟੀ ਖਿਲਾ ਦਈਏ। ਚੱਲਦੇ ਆਂ ਜੀ ਹੁਣ, ਜਾਂਦੇ ਹੋਏ ਮਾੜੀ ਜਿਹੀ ਖੇਤਾਂ 'ਚ ਗੇੜਾ ਕੱਢ। ਹਾਂਜੀ ਦੋਸਤੋ, ਪਹੁੰਚ ਗਿਆ ਮੈਂ ਖੇਤਾਂ 'ਚ। ਆਹ ਸਾਹਮਣੇ ਜਿਹੜੇ ਕਿਆਰੇ ਦਿਖਦੇ ਨੇ, ਇਹ 'ਚ ਬਰਸੀਨ ਬੀਜਣੀ ਹੈਗੀ ਆਪਾਂ। ਖੇਤ ਨੂੰ ਹੀ ਤਾਰ ਲੈਂਦੇ ਆ ਗੱਡੀ। ਚੱਲ ਹੋਰ ਦੱਸੋ ਮੇਰੇ ਜਿਗਰ ਦੇ ਡੋਨੇ। ਹਾਂਜੀ, ਲਾਣੇਦਾਰ ਕਹਿੰਦਾ ਛਿੱਟਾ ਦੇਣਾ ਏ ਹਜੇ। ਉਹ ਕਿਆਰੇ ਭਰ ਗਏ ਤਿੰਨੇ ਆਹ। ਹੋਰ ਦੱਸੋ ਗੱਲਬਾਤ, ਓਕੇ ਆ? ਤੇ ਜੀਰੀ ਵੀ ਵੱਢਣ ਵਾਲੀ ਆਪਣੀ ਯਾਰ, 2 ਕਿੱਲੇ ਰਹਿੰਦੇ ਨੇ ਜੀਰੀ ਦੇ, ਦੇਖਦੇ ਆ ਕੱਲ੍ਹ ਨੂੰ ਵਢਾਵਾਂਗੇ। ਤੇ ਹੁਣ ਚੱਲਦੇ ਆ ਭਤੀਜ ਆਪਾਂ ਆਪਣਾ ਫਤਿਹਗੜ੍ਹ ਸਾਹਿਬ। ਪਹਿਲਾਂ ਇੱਕ ਸੌਦਾ ਲਿਆਇਆ ਸੀਗਾ ਮੈਂ ਦੀਵਾਲੀ ਇਹਨਾਂ ਪਿਛਲੇ ਮਹੀਨੇ, ਐਂ ਸੌਦਾ ਪਵਾ ਲਿਆਂਦਾ ਸੀਗਾ, ਪਰਚੀ ਪਈ ਆ। ਮੇਰੇ ਰਾਤ ਖਿਆਲ ਆਇਆ, ਮੈਂ ਕਿਹਾ ਯਾਰ ਉਹਦੇ ਪੈਸੇ ਦੇਣੇ ਨੇ, ਮੈਂ ਕਿਹਾ ਯਾਰ ਬੰਦੇ ਨੇ ਫੋਨ ਹੀ ਨਹੀਂ ਕਰਿਆ, ਮਹੀਨਾ ਹੋ ਗਿਆ। ਉਹਦੇ ਪਹਿਲਾਂ ਸਰਹੰਦ ਪੈਸੇ ਫੜਾਊਂਗਾ ਪਰਚੂਨ ਵਾਲੇ ਦੇ, ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਮੱਥਾ ਟੇਕਾਂਗੇ, ਫਿਰ ਮਿਲਾਂਗੇ ਭਤੀਜ ਭਤੀਜੀਆਂ ਨੂੰ। ਬਾਕੀ ਤੁਹਾਨੂੰ ਸਾਰਿਆਂ ਨੂੰ ਲਵ you ਆ ਚਾਚੇ ਵੱਲੋਂ। ਤੇ ਮੈਂ ਇਹਨਾਂ ਨੂੰ ਕਿਹਾ ਮੂਲੀਆਂ ਮਾਲੀਆਂ ਲਾਤੀਆਂ, ਕਹਿੰਦੇ ਮੂਲੀਆਂ ਲਾਤੀਆਂ। ਲਾਣੇਦਾਰ ਤਾਂ ਲੰਘ ਗਿਆ ਸਕੂਟਰੀ ਲੈ ਕੇ। ਪੱਠੇ ਲਿਆਉਣੇ ਨੇ ਹਜੇ ਗੜਬੂ, ਪੱਠੇ ਵੱਢ ਕੇ ਲਿਆਉਣੇ ਨੇ ਹਜੇ। ਆ ਮੋਟਰ ਤੋਂ ਨਾ ਸੂਲਕਾ ਹੀ ਲਾਇਆ ਪਿਆ ਹੈਗਾ ਏ। ਪਰਾਲੀ ਕਿੱਥੋਂ ਆ ਗਈ ਇੰਨੀ?
ਆਪਾਂ ਉਰੇ ਦੀ ਯਾਰ ਲਸਣ ਤੇ ਲਾਈ ਹੋਈ।
ਅੱਛਾ, ਅੱਜ ਫਿਰ ਗਿਆ ਨਹੀਂ ਤੂੰ ਕੰਮ ਤੇ?
ਕੰਮ ਤੇ ਗਿਆ ਸੀ ਯਾਰ।
ਠੀਕ ਆ, ਠੀਕ ਆ। ਹਾਂਜੀ ਮਿੱਤਰ ਪਿਆਰਿਓ, ਉਹ ਸਾਹਮਣੇ ਜਿਹੜੀ ਜੀਰੀ ਦਿਖ ਰਹੀ ਆ ਤੁਹਾਨੂੰ, ਉਹ ਆਪਣੀ ਓ ਹੈਗੀ ਆ। ਦੇਖਦੇ ਆ ਅੱਜ ਵਢਾਉਣੇ ਆ ਸ਼ਾਮ ਨੂੰ। ਹਾਂਜੀ ਦੋਸਤੋ, ਚੱਲਦੇ ਆ ਹੁਣ ਆਪਾਂ ਫਤਿਹਗੜ੍ਹ ਸਾਹਿਬ ਸਰਹੰਦ ਨੂੰ। ਚੱਲਦੇ ਆ ਜੀ ਹੁਣ ਸ਼ਹਿਰ ਨੂੰ। ਤੇ ਆਹ ਪਈ ਆ ਉਹਦੀ ਪਰਚੀ ਦੁਕਾਨ ਵਾਲੇ ਦੀ। ਪਹਿਲਾਂ ਤਾਂ ਸਰਹੰਦ ਜਾ ਕੇ ਉਹਦੇ ਪੈਸੇ ਫੜਾਉਣੇ ਆ, ਫਿਰ ਚੱਲਦੇ ਆ ਗੁਰਦੁਆਰਾ ਸਾਹਿਬ, ਫਿਰ ਮਿਲਾਂਗੇ ਭਤੀਜ ਭਤੀਜੀ। ਹਾਂਜੀ ਦੋਸਤੋ, ਹੁਣ ਜਾ ਰਹੇ ਆ ਆਪਾਂ ਸਰਹੰਦ ਨੂੰ। ਰਸਤੇ 'ਚ ਰੁਕ ਗਿਆ ਸੀ, ਰਿਚਾਰਜ ਕਰਾਉਣਾ ਸੀ ਫੋਨਾਂ ਦਾ। ਹਾਂਜੀ ਦੋਸਤੋ, ਰੁੜਕੀ ਰੁਕ ਗਿਆ ਸੀ, ਇੱਥੋਂ ਨਾ ਆਟਾ ਲੈਣਾ ਸੀ ਮੱਕੀ ਦਾ, ਉਹ ਲਿਆ ਏ। ਹੁਣ ਚੱਲਦੇ ਆ ਸ਼ਹਿਰ। ਹਾਂਜੀ ਮਿੱਤਰ ਪਿਆਰਿਓ, ਸਰਹੰਦ ਆ, ਮੈਂ ਕਿਹਾ ਚੱਲ ਸ਼ਾਮ ਨੂੰ ਟਾਈਮ ਲੱਗ ਜਾਣਾ ਏ। ਕਣਕ ਦੀ ਥੈਲੀ ਵੀ ਹੁਣੇ ਰਖਾ ਲੈਨਾ ਗੱਡੀ 'ਚ, ਤੇ ਬਾਜ਼ਾਰ 'ਚ ਵੀ ਜਾ ਆਇਆ ਤੀ ਮੈਂ, ਪੇਮੈਂਟ ਦੇ ਆਇਆ ਤੀ ਉਹਦੀ, ਦੁਕਾਨ ਵਾਲੇ ਦੀ। ਬਾਕੀ ਹੁਣ ਚੱਲਦੇ ਆਂ ਆਪਾਂ ਕਣਕ ਦੀ ਥੈਲੀ ਰਖਾ ਕੇ ਗੁਰਦੁਆਰਾ ਸਾਹਿਬ, ਉਸ ਤੋਂ ਬਾਅਦ ਭਤੀਜ ਭਤੀਜੀਆਂ ਨੂੰ ਮਿਲਾਂਗੇ ਆਪਾਂ।
ਹਾਂਜੀ, ਲੈ ਗਈ ਥੈਲੀ ਜੀ। ਹਾਂਜੀ, ਚੱਲਦੇ ਆਂ ਜੀ ਹੁਣ ਆਪਾਂ ਗੁਰਦੁਆਰਾ ਸਾਹਿਬ। ਤੇ ਅੱਜ ਟ੍ਰੈਫਿਕ ਬਹੁਤ ਆ ਯਾਰ। ਹਾਂਜੀ, ਗੁਰਦੁਆਰਾ ਸਾਹਿਬ ਆ ਗਏ ਜੀ, ਹੁਣ ਮੱਥਾ ਟੇਕਦੇ ਆ। ਹਾਂਜੀ, ਗੁਰਦੁਆਰਾ ਸਾਹਿਬ ਆ ਜੀ। ਆ ਸਾਰੇ ਆਪਣੇ ਦੁਆਬੇ ਵਾਲੇ ਭਤੀਜ ਨੇ ਸਾਰੇ, ਇੱਥੇ ਇਹਨਾਂ ਦਾ ਟੂਰ ਆਇਆ ਪਿਆ ਮੱਥਾ ਟੇਕਣ। ਹੋ ਠੀਕ ਹੋ ਯਾਰ? ਹਾਂਜੀ, ਹਾਂਜੀ, ਕਿਆ ਕੰਮ ਆ? ਠੀਕ ਆ, ਠੀਕ ਆ ਭਤੀਜ। ਹਾਂਜੀ, ਮੱਥਾ ਟੇਕ ਲਿਆ ਜੀ ਆਪਾਂ। ਤੇ ਉਰੇ ਜਵਾਕ ਭਤੀਜ ਭਤੀਜੀਆਂ ਮਿਲੇ ਯਾਰ ਦੁਆਬੇ ਏਰੀਏ ਤੋਂ, ਬਹੁਤ ਵਧੀਆ ਲੱਗਿਆ। ਤੇ ਹੁਣ ਜਦੋਂ ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲਣ ਲੱਗੇ ਆ, ਹੁਣ ਬਠਿੰਡੇ ਵਾਲੇ ਭਤੀਜ ਮਿਲ ਗਏ, ਉਹਨਾਂ ਦਾ ਵੀ ਟ੍ਰਿਪ ਆਇਆ ਪਿਆ ਹੈਗਾ।
ਚਾਚਾ ਜੀ ਸਾਡੇ ਆਹ।
ਹਾਂ ਜੀ, ਭਤੀਜ ਆ ਜੀ ਆਪਣਾ, ਆਪਣਾ ਭਤੀਜ ITI ਕਰਦੇ ਨੇ ਬਸ ਹੀ।
ਹਾਂ ਬਸ।
ਕਿਹੜਾ ਪਿੰਡ ਆ ਤੇਰਾ?
ਬਡਾਲੀ ਹੈ ਜੀ, ਕੁਰਾਲੀ ਕੋਲ।
ਅੱਛਾ। ਠੀਕ ਆ, ਠੀਕ ਆ। ਫਿਰ ਕਿੰਨੇ ਕਿਲੋਮੀਟਰ ਪੈ ਜਾਂਦਾ?
ਪੈ ਜਾਂਦਾ ਜੀ 15 ਕਿਲੋਮੀਟਰ।
ਫਿਰ ਕਿੰਨਾ ਕੁ ਰਹਿ ਗਿਆ ਤੇਰਾ ਉਹ ਪ੍ਰੋਜੈਕਟ, ਕਿੰਨੇ ਟਾਈਮ ਦਾ ਰਹਿ ਗਿਆ?
6 ਕੁ ਮਹੀਨੇ ਦਾ ਰਹਿ ਗਿਆ, ਆਪਣੀ ਟ੍ਰੇਨਿੰਗ ਲੱਗ ਜਾਣੀ।
ਅੱਛਾ, ਠੀਕ ਆ, ਠੀਕ ਆ। ਹੋਰ ਦੱਸ ਗੱਲਬਾਤ।
ਵਧੀਆ ਜੀ, ਤੁਸੀਂ ਦੱਸੋ?
ਐਨ ਪੂਰਾ ਮਾਹੌਲ ਓਕੇ ਆ ਭਤੀਜ।
ਚੱਲਦੀ ਵਧੀਆ ਜ਼ਿੰਦਗੀ।
ਹੋਰ ਆ, ਬਸ ਲੱਭ ਜੂਗਾ ਤੁਹਾਨੂੰ ਸਾਰਿਆਂ ਨੂੰ ਯਾਰ।
ਤੁਹਾਨੂੰ ਵੀ ਜੀ।
ਹਾਂ ਹਾਂਜੀ, ਇੱਥੇ ਖੜਾ ਏ, ਕਿਆ ਹਾਲ ਆ? ਜਾਣ ਲੱਗਿਆ ਤੀ ਹੁਣ ਮੈਂ, ਆ ਭਤੀਜ ਆ ਗਏ ਆਪਣੇ। ਖਾਲਾ ਮਾਤਾ ਗੁਜਰੀ ਤੇ ਆਹ ਆ ਗਿਆ ਮੁੰਡਾ ਨੌ ਲਖੇ ਵਾਲਾ। ਤੂੰ ਹਜੇ ਫਿਰ ਗਿਆ ਨਹੀਂ ਹਜੇ? ਮੈਨੂੰ ਲੱਗਦਾ ਤੇਰਾ ਜੀ ਨਹੀਂ ਕਰਦਾ ਜਾਣ ਨੂੰ, ਹੈਂ?
ਬਸ ਕਾਲਜ 'ਚ ਹੀ ਰਹਿੰਦੇ ਆ।
ਅੱਛਾ, ਅੱਜ ਕਾਲਜ ਗਿਆ ਨਹੀਂ?
ਬਾਹਰੋਂ ਆਇਆ ਇਹ।
ਕਿਹੜੀ ਕੰਟਰੀ ਚੋਂ?
ਇਹ ਕੈਨੇਡਾ ਤੋਂ ਆਇਆ।
ਅੱਛਾ, ਫਿਰ ਇਹਦੇ ਨਾਲੇ ਜਾਏਗਾ ਹੁਣ? ਚੱਲ ਠੀਕ ਆ।
ਭੇਜ ਦੇਣਾ ਆਪਾਂ 5 ਨੂੰ।
ਠੀਕ ਆ, ਠੀਕ ਆ, ਠੀਕ ਆ, ਪੈ ਜਾਊਗਾ। ਉਹ ਹਾਂਜੀ, ਆਪਣੇ ਭਤੀਜ ਮਿਲੇ ਨੇ, ਭਤੀਜ ਹੈਗੇ ਨੇ ਉਧਰੋਂ ਦੋਰਾਹੇ ਕੋਲ ਪਿੰਡ ਆ ਇਹਨਾਂ ਦਾ, ਉਹਦੇ ਵਾਲਾ ਐਲੀਮੈਂਟ ਵਾਲਾ।
ਹਾਂਜੀ ਹਾਂਜੀ, ਹੋਈ ਮੁਹੰਮਦ ਸਦੀਕ ਵਾਲਾ।
ਅੱਛਾ, ਠੀਕ ਆ, ਠੀਕ ਆ। ਤੇ ਭਤੀਜਾਂ ਦਾ ਆਪਣਾ ਉਰੇ ਉਹ ਆ, ਕੀ ਨਾਮ ਆ ਭਤੀਜ ਬੋਲੀ?
ਰੀਚ your dream Fatehgarh, ਆਪਣੇ ਇਮੀਗ੍ਰੇਸ਼ਨ ਆਫਿਸ ਆ, ਆਪਣਾ ਭਰਾ ਵਾ ਬਰਾੜ।
ਠੀਕ ਆ, ਠੀਕ ਆ। ਠੀਕ ਆ, ਠੀਕ ਆ, ਠੀਕ ਆ।
ਸਾਰਿਆਂ ਨੂੰ।
ਕੋਈ ਨਾ, ਮੈਂ ਕਿੱਦਣ ਆਉਂਗਾ।
ਆਓ ਚਾਚਾ ਜੀ, ਫਿਰ ਬੈਠਾਂਗੇ, ਚਾਹ ਚੂ ਪੀਵਾਂਗੇ।
ਆਉਂਗਾ ਜੱਤ ਨੂੰ ਮੈਂ ਕਹਤਾ ਯਾਰ, ਪੱਕਾ ਆਉਂਗਾ। ਹਾਂਜੀ, ਚੱਲਦੇ ਆਂ ਜੀ ਹੁਣ ਆਪਾਂ ਮੈਕਡੋਨਲਡ, ਉੱਥੋਂ ਖਾਣ ਪੀਣ ਦਾ ਸਮਾਨਾ ਲੈ ਕੇ ਫਿਰ ਚੱਲਦੇ ਆਂ ਆਪਾਂ ਪਿੰਡ ਨੂੰ। ਇੱਥੇ ਨਾ ਯਾਰ ਗੁਰਦੁਆਰਾ ਜੋਤੀ ਸਰੂਪ ਸਾਹਿਬ ਜੀ ਦੇ ਸਾਹਮਣੇ ਆਪਣੇ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ 'ਚ ਭਤੀਜ ਪੜ੍ਹਦੇ ਹੈਗੇ ਨੇ, ਉਹਨਾਂ ਨੇ ਖੀਰ ਦਾ ਲੰਗਰ ਲਾਇਆ ਪਿਆ, ਕਹਿੰਦੇ ਚਾਚੇ ਖੀਰ ਖਾ ਕੇ ਜਾਈਂ। ਤੇ ਹੁਣ ਜਾ ਕੇ ਆਏ ਆ, ਬਹੁਤ ਵਧੀਆ ਉਪਰਾਲਾ ਹੈਗਾ ਨੌਜਵਾਨਾਂ ਦਾ ਯਾਰ। ਤੇ ਇਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਜੇ ਗਾਹਾਂ ਨੂੰ ਲਾਉਣਾ ਹੁੰਦਾ ਯਾਰ ਦੱਸਿਓ, ਮੈਂ ਕਿਹਾ ਦੁੱਧ ਦੀ ਸੇਵਾ ਤਾਂ ਮੈਂ ਕਿਹਾ ਆਪਾਂ ਵੀ ਕਰਿਆ ਕਰਾਂਗੇ ਯਾਰ, ਕਿਉਂਕਿ ਆਪਣੇ ਘਰ ਦਾ ਦੁੱਧ ਹੁੰਦਾ ਏ। ਬਾਕੀ ਲਵ you ਆ ਸਾਰਿਆਂ ਨੂੰ। ਹਾਂਜੀ, ਪਹੁੰਚਣ ਵਾਲੇ ਹਾਂ ਆਪਾਂ ਯਾਰ ਮੈਕਡੋਨਲਡ ਤੇ KFC। ਹਾਂਜੀ, ਆ ਗਏ ਆਪਾਂ ਇੱਥੇ। ਤੇ ਟਿੰਮੀ ਉਹਨਾਂ ਨੂੰ ਵੀ ਯਾਰ ਬਹੁਤ ਦਿਨ ਹੋ ਗਏ ਆਹ ਚੀਜ਼ਾ ਪੀਜ਼ਾ ਖਾਧੇ ਨੂੰ, ਇਸ ਕਰਕੇ ਆਏ ਆ ਫਿਰ। ਮੈਂ ਕਿਹਾ ਹੁਣ ਕਿੰਨੇ ਦਿਨ ਹੋ ਗਏ ਮੱਛੀ ਉਹ ਖਾ ਰਹੇ ਸੀ ਉਹ, ਮੈਂ ਕਿਹਾ ਪੀਜ਼ਾ ਲੈ ਚੱਲ। ਹਾਂਜੀ ਮਿੱਤਰ ਪਿਆਰਿਓ, ਲੈ ਲਿਆ ਆਪਾਂ, ਚੱਲਦੇ ਆ ਹੁਣ ਪਿੰਡ ਨੂੰ। ਤੇ ਅੱਜ ਚਾਹ ਨਹੀਂ ਪੀਤੀ ਯਾਰ, ਚਾਹ ਗੁਰਦੁਆਰਾ ਸਾਹਿਬ ਹੀ ਪੀਤੀ ਦੀ 2 ਕੁ ਵਜੇ, ਉਹਦੇ ਬਾਅਦ ਚੋਂ ਦੇਖ ਲਓ ਐਂ ਫਿਰ ਰਿਹਾ ਬਿਨਾਂ ਚਾਹ ਤੋਂ ਹੀ। ਜਾਂ ਫਿਰ ਭਤੀਜਿਆਂ ਨੇ ਜਿਹੜਾ ਲੰਗਰ ਲਾਇਆ ਪਿਆ ਸੀ ਉੱਥੇ ਖੀਰ ਖਾ ਲਈ ਤੀ ਥੋੜੀ ਜੀ। ਚਲੋ ਹੁਣ ਦੇਖਦੇ ਆ ਘਰੇ ਜਾ ਕੇ ਚਾਹ ਤਾਂ ਕਰਦੇ ਆ ਪ੍ਰਬੰਧ। ਹਾਂਜੀ, ਆ ਗਏ ਘਰੇ ਜੀ ਆਪਾਂ। ਹੁਣੇ ਆਏ ਆ, ਕਣਕ ਦਾ ਬੀਜ ਲੈ ਕੇ ਆਏ ਆ ਯਾਰ। ਚੱਲ ਗਾਹਾਂ ਨੂੰ ਬਣ ਜੂਗਾ। ਹੋਰ ਦੱਸੋ, ਠੀਕ ਹੋ ਮੇਰੇ ਜਿਗਰ ਦੇ ਟੋਟਿਓ? ਲਵ you ਆ ਤੁਹਾਨੂੰ ਸਾਰਿਆਂ ਨੂੰ। ਹੋਰ ਦੱਸੋ ਗੱਲਬਾਤ, ਓਕੇ ਰਿਪੋਰਟ ਆ? Love you, love you, love you ਜਿਗਰ ਦੇ ਟੋਟਿਆ। ਤੇ ਬੀਜ ਦੇਖ ਕੇ ਲਿਓ ਯਾਰ। ਤੇ ਅੱਜ ਦਾ ਦਿਨ ਬਹੁਤ ਵਧੀਆ ਗਿਆ। ਅੱਜ ਦੇ ਬਲੌਗ ਦੀ ਇੱਥੇ ਹੀ ਕਰਦੇ ਹਾਂ ਆਪਾਂ ਸਮਾਪਤੀ।